ਨਾਮ ਦੀ ਭੁੱਖ ਹੈ, ਜਦੋਂ ਭੁੱਖ ਬਦਲ ਜਾਂਦੀ ਹੈ ਨਾ, ਅਸਲ 'ਚ ਫਿਰ ਵਿਸਮਾਦ ਦਾ ਪਤਾ ਲੱਗਦਾ ਹੈ। ਨਾਮ ਦੀ ਭੁੱਖ ਸ਼ੁਰੂ ਹੋਈ ਤੇ ਵਿਸਮਾਦ ਹੋਣਾ, ਵਰਨਾ ਵਿਸਮਾਦ ਨਹੀਂ ਹੁੰਦਾ। ਵਿਸਮਾਦ ਦੀ ਅਵਸਥਾ ਕੀ ਹੈ? ਨਾਮ ਦੀ ਭੁੱਖ। ਸਾਚੇ ਨਾਮ ਕੀ ਲਾਗੈ ਉਤ ਭੁੱਖੈ ਖਾਏ ਚੱਲੀਏ, ਦੁੱਖ ਚਲੇ ਗਏ ਤਾਂ ਵਿਸਮਾਦ ਹੋਣਾ।
ਭੂਖ ਦੁੱਖ
ਦੁੱਖੇ ਖਾ ਗਈ ਸਾਰੇ ਭੁੱਖ, ਅਜੋ ਭੁੱਖੇ ਪੈਦਾ ਹੋਈ ਹੈ, ਨਾਮ ਮਿਲਿਆ ਨਹੀਂ, ਮਿਲਿਆ ਨਹੀਂ ਨਾਮ, ਅਜੋ ਭੁੱਖੇ ਪੈਦਾ ਹੋਈ ਹੈ, ਦੁੱਖ ਪਹਿਲਾਂ ਹੀ ਖਾ ਗਈ। ਜਾਂ ਮਿਲੂ ਫੇਰ ਕੀ ਹੋਊ? ਫਿਰ ਕੀ ਹੋਊ? ਫਿਰ ਹੋਊ ਪਰਮ ਸੁੱਖ। ਸੁੱਖ ਨਹੀਂ ਹੋਇਆ, ਦੁੱਖ ਖਾਦੇ ਨੇ ਹਲੇ। ਦੁੱਖ ਖਾਣਾ ਹੋਰ ਗੱਲ ਹੈ, ਸੁੱਖ ਹੋਣਾ ਹੋਰ ਗੱਲ ਹੈ। ਇਹ ਕੜਾਹੇ 'ਚ ਆਦਮੀ ਬੈਠਾ, ਥੱਲੇ ਅੱਗ ਜਲਦੀ ਹੈ, ਪਾਣੀ ਗਰਮ ਹੋ ਗਿਆ, ਵਿੱਚ ਬਹਿ ਨਹੀਂ ਹੁੰਦਾ, ਔਖਾ ਹੈ। ਲੱਕੜਾਂ ਕੱਢ ਦਿੱਤੀਆਂ, ਸ਼ਾਂਤੀ ਹੋ ਗਈ ਉਹਨੂੰ। ਲੱਕੜਾਂ ਕੱਢਣ ਵਾਲੇ ਸ਼ਾਂਤੀ ਹੋ ਗਈ ਨਾ। ਪਾਣੀ ਠੰਡਾ ਹੁੰਦਾ ਹੁੰਦਾ ਠੰਡਾ ਹੋ ਗਿਆ, ਸ਼ਾਂਤੀ ਹੋ ਗਈ।
ਵਾਹਿਗੁਰੂ।
ਸੁੱਖ ਤਾਂ ਜ਼ਿਆਦਾ ਜਾਂ ਕੜਾਹੇ ਚੋਂ ਬਾਹਰ ਕੱਢ ਕੇ ਉਹਨੂੰ ਏਸੀ 'ਚ ਬਿਠਾ ਲਿਆ। ਸੁੱਖ ਪਰਮ ਸੁੱਖ ਨਹੀਂ ਹੋਇਆ ਜੇ, ਸਿਰਫ ਨਾਮ ਦੀ ਭੁੱਖ ਜਾਂ ਭੁੱਖ ਬਦਲੀ, ਦੁੱਖ ਜਦੇ ਹੀ ਖਤਮ ਹੋ ਗਏ। ਦੁੱਖਾਂ ਦਾ ਇਲਾਜ ਕੀ ਹੈ? ਸਿਰਫ ਭੁੱਖ ਦਾ ਪੈਦਾ ਹੋ ਜਾਣਾ। ਨਾਮ ਦੀ ਪ੍ਰਾਪਤੀ ਅੱਗੇ ਗਾਹਾਂ ਤਾਂ ਬਹੁਤ ਬੜੀ ਗੱਲ ਹੈ। ਫਿਰ ਨਾਮ ਦੀ ਪ੍ਰਾਪਤੀ ਨਹੀਂ ਹੈ, ਨਾਮ ਦੀ ਪ੍ਰਾਪਤੀ ਤਾਂ ਪਰਮ ਸੁੱਖ ਹੈ, ਪਰਮ ਆਨੰਦ ਹੈ। ਫਿਰ ਤਾਂ ਪਰਮ ਆਨੰਦ ਪਰਮੇਸ਼ਰ ਦਾ ਨਾਮ ਹੈ ਪਰਮਾਨੰਦਾ। ਜਦ ਪਰਮਾਨੰਦਾ ਹੋ ਜਾਂਦਾ ਇਹ, ਸਾਚੇ ਨਾਮ ਕੀ ਲਾਗੈ ਭੂਖ ਉਤ ਭੂਖੈ ਖਾਏ ਚੱਲੀਏ ਤੂੰ ਤਾਂ ਹੀ ਕਿ ਸੋ ਕਿਉ ਬਿਸਰੇ ਮੇਰੀ ਮਾਏ, ਫਿਰ ਕਿਉਂ ਵਿਸਰਦਾ?
ਦੁੱਖ
ਜਿਹੜੀ ਭੁੱਖ ਸਾਰੇ ਦੁੱਖ ਖਾਣ ਵਾਲੀ ਹੈ, ਤੂੰ ਉਹ ਭੁੱਖੇ ਪੈਦਾ ਕਰ ਲੈ, ਦੁੱਖਾਂ ਦਾ ਇਲਾਜ ਨਾ ਕਰ। ਦੁੱਖਾਂ ਦਾ ਇਲਾਜ ਕਰਨ ਦੀ ਕੋਈ ਲੋੜ ਨਹੀਂ ਹੈ, ਭੁੱਖ ਪੈਦਾ ਕਰਨ ਦੀ ਲੋੜ ਹੈ। ਭੁੱਖ ਪੈਦਾ ਨਹੀਂ ਕਰ ਰਹੇ, ਦੁੱਖਾਂ ਦਾ ਇਲਾਜ ਕਰ ਰਹੇ ਨੇ। ਅਰਦਾਸਾਂ 'ਚ ਕੀ ਮੰਗ ਰਹੇ ਨੇ? ਦੁੱਖਾਂ ਦਾ ਇਲਾਜ। ਉਹ ਭੁੱਖ ਪੈਦਾ ਕਰ ਲੋ, ਇਲਾਜ ਅਰਦਾਸ ਦੀ ਲੋੜ ਨਾ ਰਹੇ।
ਨਾਮ ਦੀ ਭੁੱਖ ਪੈਦਾ ਕਰ ਲੋ, ਇਲਾਜ ਦੁੱਖਾਂ ਦਾ ਹੋ ਜਾਊਗਾ, ਕੋਈ ਲੋੜ ਹੀ ਨਹੀਂ ਅਰਦਾਸ ਕਰਨ ਦੀ। ਸਿੱਧਾ ਕੰਮ ਕੀਤਾ ਨਹੀਂ, ਪੁੱਠਾ ਕਰ ਲਿਆ ਸ਼ੁਰੂ। ਦੁੱਖ ਫੇਰ ਨਹੀਂ ਦੂਰ ਹੋ ਰਹੇ ਕਿਸੇ ਦੇ। ਅਸਲ ਦੇ ਵਿੱਚ ਕਿਉਂ ਨਹੀਂ ਹੋ ਰਹੇ ਦੂਰ? ਅਰਦਾਸ ਸੁਣਦਾ ਹੀ ਨਹੀਂ ਇਹਨਾਂ ਦੀ। ਉਹ ਕਿਸੇ ਦੀ ਅਰਦਾਸ ਸੁਣਦਾ ਹੀ ਨਹੀਂ, ਉਹ ਕਰੀ ਜਾਣ ਅਰਦਾਸਾਂ, ਕਿਸੇ ਤੇ ਕਰਾਈ ਜਾਣ, ਕੁਛ ਨਹੀਂ ਸੁਣ ਰਹੇ। Gurbani 'ਚ ਲਿਖਿਆ ਹੋਇਆ ਹੈ, ਸਤ ਸੰਤੋਖ ਹੋਵੇ ਅਰਦਾਸ
ਤਾਂ ਸੁਣ ਸੱਦ ਬਹਾਲ।
ਤਾਂ ਸੁਣ ਸਤ ਵਾਲੇ ਪਾਸ। ਸਤ ਸੰਤੋਖ ਦੀ ਅਰਦਾਸ ਤਾਂ ਹੈ ਨਹੀਂ, ਉਹ ਸੁਣਦਾ ਹੀ ਨਹੀਂ। ਇਹ ਤੋਂ ਘੱਟ ਵਾਲੀ ਅਰਦਾਸ ਸੁਣਦਾ ਹੀ ਨਹੀਂ ਹੁੰਦਾ। ਤੇ ਤਾਂ ਪਾਗਲ ਨੇ ਜਿਹੜੇ ਕਰਦੇ ਨੇ, ਕਰਾਉਣ ਵਾਲੇ ਪਾਗਲ, ਕਰਨ ਵਾਲੇ ਪਾਗਲ। ਪਾਗਲ ਤਾਂ ਇਕੱਠੇ ਹੋਏ ਨੇ ਹੈੱਡ ਆਫਿਸ ਦੇ ਵਿੱਚ, ਤੇ ਉਹ ਤੋਂ ਫਰਮਾਨ ਵੀ ਉਹੋ ਜਿਹਾ ਜਾਰੀ ਹੋਣੇ ਨੇ ਹੈੱਡ ਆਫਿਸ ਤੋਂ। ਮਨਮੁਖ ਤਾਂ ਇਕੱਠੇ ਹੋਏ ਨੇ ਹੈੱਡ ਆਫਿਸ ਦੇ ਵਿੱਚ, ਤੇ ਪ੍ਰਚਾਰ ਮਨਮੁਖਤਾ ਦਾ ਹੀ ਹੋਣਾ, ਫਿਰ ਗੁਰਮੁਖਤਾ ਦਾ ਪ੍ਰਚਾਰ ਕਿਵੇਂ ਹੋ ਜਾਊਗਾ? ਜਾਂ ਹੈੱਡ ਆਫਿਸ ਦੇ ਵਿੱਚ ਮਨਮੁਖ ਇਕੱਠੇ ਹੋਏ ਹੋਏ ਨੇ, Gurmat ਤੋਂ ਵਿਰੋਧ ਗੱਲ ਕਰ ਰਹੇ ਨੇ, Gurmat ਅਨੁਸਾਰ ਉਹਨਾਂ ਦਾ ਕੋਈ ਕੰਮ ਹੀ ਨਹੀਂ ਹੈ, ਤਾਂ ਉਹ ਤੋਂ Gurmat ਦਾ ਪ੍ਰਸਾਰ ਕਿਵੇਂ ਹੋ ਜਾਊਗਾ? ਜੇ ਉਹ ਸੋਚਦੇ ਨੇ, ਉਹ ਸੋਚਦੇ ਵੀ ਨਹੀਂ ਹਨ ਅਸਲ 'ਚ। ਉਹਨਾਂ ਨੂੰ ਲੋੜ ਨਹੀਂ Gurmat ਦੀ, ਉਹਨਾਂ ਨੂੰ ਬੰਦੇ ਨਾਲ ਜੋੜ ਕੇ ਰੱਖਣ ਦੀ ਲੋੜ ਹੈ, ਵੋਟਾਂ ਵਾਸਤੇ ਜਾਂ ਗੋਲਕ ਵਾਸਤੇ, ਇਹ ਤੋਂ ਜ਼ਿਆਦਾ ਕੁਝ। ਜੇ ਕੋਈ ਹੋਰ ਤੋੜ ਲੈਂਦਾ ਬੰਦੇ, ਸਰਸੇ ਵਾਲਾ ਤੋੜ ਲਵੇ ਚਾਹੇ ਕੋਈ ਹੋਰ ਤੋੜ, ਫਿਰ ਉਹਨੂੰ ਤਕਲੀਫ ਹੁੰਦੀ। ਬੰਦੇ ਟੁੱਟਦੇ ਨੇ, ਗੋਲਕ ਘਟਦੀ ਹੈ ਔਰ ਵੋਟਾਂ ਘਟਦੀਆਂ, ਇਹ ਤੋਂ ਸਿਵਾ ਹੋਰ ਕੁਝ ਨਹੀਂ। ਜੇ ਜੇ ਸਿੱਖ Gurbani ਬਣਾਉਂਦੀ ਉਹ ਤਾਂ ਆਪ ਵੀ ਬਣਨ ਨੂੰ ਤਿਆਰ ਨਹੀਂ। ਉਹ ਜਿਹੇ ਤਾਂ ਜਿਹੇ ਜਿਹੀ ਸਿੱਖ Gurbani ਚਾਹੁੰਦੀ ਹੈ ਬੰਦਾ ਘੜਨਾ, ਉਹ ਜਿਹਾ ਤਾਂ ਉਹ ਆਪ ਨਹੀਂ ਚਾਹੁੰਦੇ ਬਣਨਾ। ਜੇ ਕੋਈ ਬਣ ਗਿਆ ਤਾਂ ਖਤਰਾ ਉਹਨਾਂ ਨੂੰ, ਜੇ ਹੋਰ ਕੋਈ ਬਣ ਗਿਆ ਫਿਰ ਉਹਨਾਂ ਨੂੰ ਖਤਰਾ ਹੈ। ਇਹਨਾਂ ਦੇ ਖਿਲਾਫ ਪ੍ਰਚਾਰ ਸ਼ੁਰੂ ਹੋ ਜੂ। ਭਗਤਾਂ ਨੇ ਬਿਪਤਾ ਪਾਤੀ ਸੀ ਅੱਗੇ ਸਾਰਿਆਂ ਪੁਜਾਰੀਆਂ ਨੂੰ, ਇਹਨਾਂ ਨੂੰ ਬਿਪਤਾ ਪੈਦਾ ਹੋ ਜੂਗੀ। ਜੇ ਪ੍ਰਚਾਰ Gurmat ਦਾ ਸ਼ੁਰੂ ਹੋ ਗਿਆ, ਸਾਰੇ ਲੀਡਰਾਂ ਨੂੰ ਔਰ ਸਾਰੇ ਜਿਹੜੇ ਬੈਠੇ ਨੇ ਪੁਜਾਰੀ, ਬਿਪਤਾ ਪੈਦਾ ਹੋ ਜੂ ਇਹਨਾਂ ਨੂੰ। ਇਹਨਾਂ ਨੇ ਸੁਧਰਨਾ ਨਹੀਂ, ਆਪ ਸੁਧਰਨ ਕਿਸੇ ਨੂੰ ਦੇਣਾ ਨਹੀਂ। ਜੇ ਸੁਧਾਰ ਆ ਗਿਆ ਫਿਰ ਤਾਂ ਮਰ ਗਏ ਇਹ ਤਾਂ ਗਏ। ਇਹਨਾਂ ਦੀ ਸਰਦਾਰੀ ਕਿਵੇਂ ਬਣੀ ਰਹੇ, ਇਹਨਾਂ ਨੂੰ ਇਸ ਚੀਜ਼ ਦੀ ਚਿੰਤਾ ਹੈ। ਇਹਨਾਂ ਨੇ ਕੀ ਲੈਣਾ Guru ਤੋਂ ਔਰ Gurbani ਤੋਂ? ਇਹਦਾ ਸਭ ਪਖੰਡ ਹੈ, ਪਖੰਡੀ ਐਵੇਂ ਕਰਦੇ ਹੁੰਦੇ ਨੇ।
ਵਿਸਮਾਦ ਭੋਗ, ਵਿਸਮਾਦ ਭੁੱਖ, ਵਿਸਮਾਦ ਭੋਗ।
ਭੁੱਖ ਹੈ ਔਰ ਭੋਗ ਹੈ। ਭੋਗ ਭੁੱਖ ਮਿਟਾਉਣ ਵਾਲੀ ਚੀਜ਼, ਜਿਹੜੀ ਭੁੱਖ ਮਿਟਾਉਣ ਵਾਲੀ ਚੀਜ਼ ਹੈ ਉਹਦੇ ਨਾਲ ਤਾਂ ਭੁੱਖ ਵੱਧਦੀ ਹੈ।
ਸਰੀਰ ਰੂਪ ਦੇ ਵਿੱਚ ਜੋ ਅਸੀਂ ਖਾਂਦੇ ਹਾਂ, ਟੈਂਪਰੇਰੀ ਤੌਰ ਤੇ ਖਾ ਲੈਂਦੇ ਹਾਂ, ਟੈਂਪਰੇਰੀ ਤੌਰ ਤੇ ਭੁੱਖ ਮਿਟ ਜਾਂਦੀ ਹੈ, ਫਿਰ ਸ਼ੁਰੂ ਹੋ ਜਾਂਦੀ। ਤਾਂ ਮਾਇਆ ਦੀ ਗੱਲ ਹੈ। ਭੁੱਖ ਅਸਲ ਦੇ ਵਿੱਚ ਸਰੀਰ ਨੂੰ ਨਹੀਂ ਹੁੰਦੀ, ਸਰੀਰ ਨੂੰ ਹੁੰਦੀ ਹੈ ਲੋੜ। ਅੱਗੇ ਵੀ ਕਈ ਵਾਰ ਕਿ ਸਰੀਰ ਦੀ ਭੁੱਖ ਨਹੀਂ ਹੁੰਦੀ, ਭੁੱਖ ਤਾਂ ਆਤਮਾ ਦੀ ਹੈ, ਭੁੱਖ ਤਾਂ ਮਨ ਨੂੰ ਹੈ। ਭੁੱਖਿਆ ਭੁੱਖ ਨਾ ਉਤਰੈ ਜੇ ਬੰਨਾ ਪੁਰੀਆਂ ਭਾਰ। ਭੁੱਖ ਦਾ ਸੰਬੰਧ ਹੈ ਮਨ ਦੇ ਨਾਲ, ਆਦਮੀ ਦੇ ਨਾਲ, ਆਤਮਾ ਨਾਲ। ਆਤਮਾ ਦੀ ਭੁੱਖ ਮਾਇਆ ਦੀ ਹੈ, ਵਿਸਮਾਦ ਦੀ ਗੱਲ ਹੈ ਨਾ, ਮਾਇਆ ਕੀ ਕਰਦੀ? ਪੁੱਛਿਆ ਜਦ ਤੂੰ ਜੰਮਿਆ ਸੀ।